ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਦੁਖਦਾਇਕ ਘਟਨਾ ਜਿਹੜੀ ਹੋਈ ਹੈ। ਆ ਓਰੀਜਨਲ ਲੈਟਰ ਜਿਹੜੀ ਹੈ, ਜਿਹੜੇ ਮੁੰਡੇ ਨੇ ਕੱਲ ਸੁਸਾਈਡ ਕਰ ਲਿਆ ਤੇ ਲਿਖ ਕੇ ਗਿਆ ਜਗਰੂਪ ਸਿੰਘ ਕਿ ਮੇਰੇ ਸੰਸਕਾਰ ਤੇ BHAGWANT MANN ਆ ਜੇ। ਕਾਸ਼ ਉਹ ਮੈਨੂੰ ਫੋਨ ਕਰ ਲੈਂਦਾ ਤਾਂ ਮੈਂ ਜਿਉਂਦੇ ਜੀ ਵੀ ਆ ਸਕਦਾ ਸੀ। ਮੈਂ ਉਹਨਾਂ ਦੇ ਘਰੇ ਆ, ਮੈਂ ਉਹਨਾਂ ਦੇ ਪਰਿਵਾਰ 'ਚ ਆ। ਛੋਟੇ ਛੋਟੇ ਬੱਚੇ ਨੇ ਉਹਦੇ ਦੋਨੋਂ, ਲਵਪ੍ਰੀਤ ਤੇ ਜਗਦੀਪ। ਉਹਨਾਂ ਲਿਖ ਕੇ ਗਿਆ, my wife Charanjit Kaur, I love you. ਮੇਰੇ ਬੇਟੇ ਲਵਪ੍ਰੀਤ ਤੇ ਜਗਦੀਪ, I miss you, ਅਲਵਿਦਾ ਮੇਰੇ ਮਿੱਤਰੋ। ਮਤਲਬ ਕਿੰਨੀ ਮਜਬੂਰੀ ਹੋਊਗੀ ਕਿ ਉਹ ਨਾਮ ਵੀ ਲਿਖ ਕੇ ਗਿਆ, ਤਰਲੋਚਨ ਸਿੰਘ, ਮਾਰਕੀਟ ਕਮੇਟੀ ਦਾ ਕੋਈ, ਕੋਟਕਪੂਰੇ ਦਾ ਕੋਈ ਮੈਂਬਰ, ਕੋਈ ਮੁਲਾਜ਼ਮ।
ਮੁਲਾਜ਼ਮ ਹੈ ਜੀ।
ਉਹ ਤੰਗ ਕਰਦਾ ਸੀ।
ਰਿਟਾਇਰਮੈਂਟ ਹੋਇਆ।
ਪਹਿਲੋਂ ਹੋਇਆ ਦੁਬਾਰੇ
ਉਹ ਤੰਗ ਕਰਦਾ ਸੀ ਅਕਾਲੀਆਂ ਦੀ ਸ਼ਹਿ ਤੇ। ਤੇ ਉਹਨਾਂ ਦੇ ਪਿਤਾ ਜੀ ਨੇ ਜਿਹੜੇ ਫੌਜ ਚੋਂ ਆਏ ਨੇ। ਵੈਸੇ ਬਹੁਤ ਦੁਨੀਆ 'ਚ ਸਭ ਤੋਂ ਵੱਡਾ ਬੋਝ ਮੰਨਿਆ ਜਾਂਦਾ ਪਿਓ ਦੇ ਮੋਢੇ ਤੇ ਪੁੱਤ ਦੀ ਅਰਥੀ, ਤੇ ਕੱਲ ਇਹਨਾਂ ਨੇ ਚੱਕੀ ਹੈ, ਇਹ ਬੋਝ ਇਹਨਾਂ ਨੇ ਢੋਇਆ। ਬੋਲੋ।
ਬੋਲੋ।
ਮੈਂ ਜੀ ਇਹ ਕਲੀਅਰ ਕਰ ਦੇਣਾ ਚਾਹਣਾ, ਮੈਂ ਅੱਜ ਤੀਕ ਅਕਾਲੀ ਪਾਰਟੀ ਨਾਲ ਹੀ ਸੰਬੰਧਿਤ ਸੀ ਮੇਰੇ, ਤੇ ਅਕਾਲੀ ਪਾਰਟੀ ਨੇ ਮੇਰਾ ਇਹ ਬੇੜਾ ਗਰਕ ਕਰ ਦਿੱਤਾ। ਤੇ ਇਹ ਜਿਹੜਾ ਅਕਾਲੀ ਪਾਰਟੀ ਦਾ ਉੱਥੋਂ ਦਾ ਪ੍ਰਧਾਨ, ਧੱਕੇਸ਼ਾਹੀ ਕੀਤੀ ਉਹਨਾਂ ਨੇ ਮੇਰੇ ਨਾਲ। ਤੇ ਇਹ ਜਿਹੜਾ ਤਰਲੋਚਨ ਸਿੰਘ, ਇਹਨੂੰ ਕਾਨੂੰਨੀ ਕਾਰਵਾਈ ਤੇ ਤੇ ਛੇਤੀ ਛੇਤੀ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਇਹ ਤੇ ਕੀਤੀ ਜਾ ਸਕੇ। ਮੇਰਾ ਇੰਨਾ
ਕੋਈ ਕੁਝ ਨਹੀਂ ਦੱਸਿਆ ਉਹਨੇ ਪਹਿਲਾਂ?
ਦੱਸਿਆ ਇਹ ਜਾਏ ਪਰਚੀਆਂ ਬਾਅਦ ਚ ਨਿਕਲੀਆਂ ਜੀ।
ਸਾਡੇ ਬੱਚੇ ਤੇ ਜੀ
ਜੋ ਬੱਚੇ, ਹਾਂਜੀ, ਝੁਕਾ ਸੀ।
ਪ੍ਰੈਸ਼ਰ ਇੰਨਾ ਪਾ ਰੱਖਿਆ ਸੀ ਹੁਣ ਕਿ ਕੋਈ ਦੱਸਿਆ ਨਹੀਂ, ਗੱਲ ਹੀ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਆ ਕੇ ਸਾਡੇ ਨਾਲ।
ਕੁਝ ਜੱਜ ਦੀ ਹੋਈ ਰਿਕਾਰਡਿੰਗ ਹੈਗੀ ਇਹਨਾਂ ਕੋਲ?
ਰਿਕਾਰਡਿੰਗ ਹੈਗੀ ਹੈ ਜੀ, ਆਹ ਉਹ
ਸੁਣ ਲਿਓ।
ਜਿੱਦਬਾਜ਼ੀ ਹੋਈ ਆ, ਉਹ ਜਿੱਦਿਆ ਉਹਦੇ ਨਾਲ।
ਜਿੱਦਬਾਜੀ ਉਦੋਂ ਮੈਨੂੰ ਸੁਣੀ ਵੀ ਜਾਂਦੀ, ਮੈਂ ਇੱਥੇ ਬੈਠਾ ਤੇ ਮੈਂ ਕਿਹਾ ਚੱਲ ਊਂ ਕਿਸੇ ਨਾਲ ਹੁੰਦਾ ਹੀ ਹੈ ਨਾ ਬੱਚਿਆਂ ਦਾ ਵੀ, ਇਹ ਮੰਡੀ ਦੇ ਵਿੱਚ ਸਾਰੇ ਆੜਤੀਆਂ ਉੜਤੀਆਂ ਨਾਲ ਹੁੰਦਾ ਕੰਮ। ਤੇ
ਹੋ ਸਕਦਾ ਚੇਅਰਮੈਨ ਦਾ ਕਿਹਾ ਹੋਵੇ ਉਹਨੂੰ ਵੀ ਇਹ ਆਪ ਪਾਰਟੀ ਦਾ ਪ੍ਰਚਾਰ ਜ਼ਿਆਦਾ ਕਰਦਾ, ਇਹਨੂੰ ਥੋੜਾ ਜਿਹਾ ਖਿੱਚ।
ਹਾਂਜੀ ਹਾਂਜੀ,
ਹੋ ਸਕਦਾ।
ਮੇਨ ਗੱਲ ਇਹ ਸੀ।
ਆ ਲਿਖਿਆ ਸਾਰਾ ਕੁਝ।
ਬੇਇੱਜ਼ਤੀ ਮਹਿਸੂਸ ਕਰ ਗਿਆ ਨਾ ਇਹ ਆਪਦੀ, ਹੁਣ ਆਪਣੇ ਮੰਨ ਲਓ ਇਹਨੇ ਸਾਰੀ ਮੰਡੀ ਦੇ ਵਿੱਚ ਬੰਦੇ ਦਾ ਹਿਸਾਬ ਕਿਤਾਬ ਚੱਕ ਕੇ ਲੈ ਜਾਣਾ ਜੀ।
ਪੜਨਾ ਆਪਾਂ, ਓਕੇ ਅਫਸਰ ਬਣ।
ਅਸੀਂ ਅਕਾਲੀ ਪਾਰਟੀ ਦੇ ਵਿੱਚ ਸ਼ਾਮਲ ਜੀ ਇਸ ਤਰ੍ਹਾਂ ਹੋਏ ਸੀ ਕਿ ਮੇਰੇ ਕੋਲ ਸਰਟੀਫਿਕੇਟ ਵੀ ਪਿਆ, ਮੈਂ ਤੁਹਾਨੂੰ ਦਿਖਾ ਦੇਣਾ, ਬੇਅੰਤ ਦਾ, ਬੇਅੰਤ ਦੇ ਸਮੇਂ ਦਾ। ਕਾਂਗਰਸ ਦੇ ਵਿੱਚ ਅਸੀਂ ਤਕਰੀਬਨ ਦੇਖ ਲਿਆ ਵੀ ਬੌਰੀਏ ਸਿੱਖ ਨੇ ਕਿੰਨੀਆਂ ਵੋਟਾਂ ਪਾਈਆਂ ਤੇ ਇਹਨਾਂ ਨੇ ਸਾਡੇ ਤੇ ਕਾਨੂੰਨ ਵੀ ਨਹੀਂ ਤੋੜਿਆ। ਪੰਜ ਸਾਲ ਪੰਜ ਸਾਲ ਸਾਡੇ ਤੇ ਕਾਨੂੰਨ ਨਹੀਂ ਤੋੜਿਆ। ਇਹਨਾਂ ਨੂੰ ਹਿੰਦੁਸਤਾਨ ਨੂੰ ਆਜ਼ਾਦ ਹੋ ਗਏ, ਪਰ ਅਸੀਂ ਆਜ਼ਾਦ ਨਹੀਂ ਹੋਏ। ਲੋਕ ਸਾਡੇ ਲੋਕ ਪਤਾ ਰਾਤ ਨੂੰ ਜਾਂਦੇ ਸੀ ਜਿਹੜੇ
ਹਾਜ਼ਰੀ ਲਾ ਕੇ।
ਇੱਕ ਮਿੰਟ, ਇਹ ਕੋਟੇ ਬਾਰੇ ਵੀ ਇਹਨੇ ਲਿਖਿਆ ਬੱਚੇ ਦੋ ਪਰਸੈਂਟ ਕੋਟੇ ਬਾਰੇ ਇਹਦੇ ਤੇ ਲਿਖਿਆ ਹੋਇਆ।
ਕੋਟੇ ਬਾਰੇ ਵੀ ਲਿਖਿਆ,
ਆਹ ਦੇਖੋ ਜੀ, ਆਹ ਸਾਡੀ ਕੌਮ ਦੀ ਦੋ ਪਰਸੈਂਟ ਕੋਟਾ ਵੀ ਜ਼ਰੂਰ ਪੱਕਾ ਕੀਤਾ ਜਾਊ, ਵੀ ਆਪਣੀ ਪਾਰਟੀ ਤੋਂ ਆਸ ਰੱਖਦੇ ਜੀ।
ਅੱਛਾ,
ਠੀਕ ਹੈ ਜੀ।
ਇਹ ਬਾਦਲ ਸਾਹਿਬ
ਇਹ ਬਾਦਲ ਸਾਹਿਬ ਨੇ ਐਲਾਨ ਕੀਤਾ ਸੀ।
ਇੱਕ ਮਿੰਟ ਗੱਲ ਕਰ ਲੈਂਦੇ ਮੈਨੂੰ। ਨੋਟੀਫਿਕੇਸ਼ਨ ਬਾਦਲ ਸਾਹਿਬ ਨੇ ਕੀਤਾ ਸੀ ਜੀ, ਦੋ ਪਰਸੈਂਟ ਦਾ ਸਾਨੂੰ ਦਿੱਤਾ ਸੀ, ਉਹਦਾ ਲਾਹਾ ਨਹੀਂ ਮਿਲਿਆ।
ਉਹਦਾ ਲਾਹਾ ਨਹੀਂ ਮਿਲਿਆ ਜੀ।
ਉਹ ਐਂ ਕਰਤਾ, ਗੋਲਮੋਲ ਇੰਨਾ ਕਰਤਾ ਨੋਟੀਫਿਕੇਸ਼ਨ ਕਿ ਜੇ ਨੌਕਰੀਆਂ ਵੱਧ ਗਈਆਂ ਤਾਂ ਫੇਰ ਉਹਦੇ ਚੋਂ ਦੇ ਦਿਓ ਇਹਨਾਂ ਨੂੰ।
ਵੱਧ ਕਿੱਥੋਂ ਗਈਆਂ?
ਹਾਂ, ਵੱਧ ਕਿੱਥੋਂ ਜਾਣਗੀਆਂ?
ਪੰਜ ਸਾਲ ਤਾਂ ਹਿੰਦੁਸਤਾਨ ਆਜ਼ਾਦ ਰਿਹਾ ਤੇ ਅਸੀਂ ਇਹ ਗੁਲਾਮ ਰਹੇ।
ਮੈਨੂੰ ਪਤਾ, ਮੈਂ ਮੈਂ ਗਿਆ ਸੀ।
ਸਾਡੇ ਕੋਲੇ ਹਜੇ ਤੀਕ ਹੈ ਲੋਕਾਂ ਕੋਲੇ ਨਾ ਉਹਨਾਂ ਦੀਆਂ ਰਸੀਤਾਂ ਨੇ, ਜਿਹੜੇ ਨੰਬਰਦਾਰ ਨੂੰ ਜਾ ਕੇ ਪਿੰਡਾਂ ਦੇ ਵਿੱਚ ਰਿਪੋਰਟ ਕਰਦੇ ਸੀ।
ਇੱਕ ਮਿੰਟ ਬਾਈ ਜੀ, ਇਹਨਾਂ ਨੂੰ ਇਹਨਾਂ ਨੂੰ ਸਾਰਾ ਪਤਾ।
ਕਰਨੀ ਪੈਂਦੀ ਸੀ। ਮੈਂ ਮੈਂ ਗਿਆ ਸੀ ਜਲੰਧਰ, ਮੈਂ ਜਲੰਧਰ ਗਿਆ ਸੀ।
ਸਾਰੀ ਹਿਸਟਰੀ ਦਾ ਪਤਾ। ਸਾਡੀ ਮਾਨ ਸਾਹਿਬ ਮੰਗ ਹੈ ਵੀ ਜਿਹੜਾ ਇਹ ਦੋਸ਼ੀ ਹੈ ਇਹਨੂੰ ਤੁਸੀਂ ਗ੍ਰਿਫਤਾਰ ਕਰੋ।
ਆ ਤਰਲੋਚਨ ਇਹ ਤਾਂ ਹੁਣੀ
ਨਹੀਂ ਮਾਰੋ
ਐਸਐਸਪੀ ਨੂੰ ਫੋਨ।